ਚਾਰ ਜਣਿਆਂ ਨੇ ਮੇਰੇ ਘਰ ਵਾਲੇ ਨੂੰ ਮਾਰਿਆ ਹੈ। ਚਾਰ ਲੋਕਾਂ ਨੇ ਮੇਰੇ ਘਰ ਵਾਲੇ ਨੂੰ ਦਵਾਈ ਦੇ ਲੈਣ ਤੇ ਮਜਬੂਰ ਕਰਤਾ ਉਹਨਾਂ ਨੇ। ਮੈਂ ਸਿਰਫ ਇੰਨਾ ਕਹੂੰਗੀ ਕਿ ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ।
manjit singh ਜਿਹਦੀ ਕਿ ਪਿਛਲੇ ਦਿਨੀ ਡੈਥ ਹੋ ਗਈ ਸੀਗੀ, ਉਹ ਆਪਣੇ ਬਿਆਨ ਦੇ ਕੇ ਗਿਆ 28 ਤਰੀਕ ਨੂੰ, 28 ਜੁਲਾਈ ਨੂੰ। ਉਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਵੀ ਆ ਚਾਰ ਬੰਦੇ ਸੀਗੇ ਜਿਨ੍ਹਾਂ ਤੋਂ ਮੈਂ ਪਰੇਸ਼ਾਨ ਸੀਗਾ। ਉਹਨੇ ਆਪਣੇ ਭਰਾ ਨੂੰ ਸਾਰੀ ਗੱਲਬਾਤ ਦੱਸੀ ਹੋਈ ਆ ਆਪਣੇ ਮਰਨ ਤੋਂ ਪਹਿਲਾਂ। ਸੋ 6 ਦਿਨ ਹੋ ਚੁੱਕੇ ਆ ਜੀ, FIR ਦਰਜ ਹੋ ਚੁੱਕੀ ਆ, police ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ, ਇਹ ਜਿਹੜਾ ਵੀਰ ਸਾਡਾ manjit singh ਸੀਗਾ, ਇਹਨਾਂ ਨੂੰ ਮਾਰਕੀਟ ਦੇ ਹੀ, Hoshiarpur ਦੇ ਹੀ ਜਿਹੜੇ ਦੁਕਾਨਦਾਰ ਹੀ ਹੈਗੇ ਆ, ਉਹਨਾਂ ਨੇ ਇੱਕ ਟਰੈਪ ਦੇ ਵਿੱਚ ਫਸਾਇਆ ਤੇ ਬੜੀ ਸਾਜ਼ਿਸ਼ ਦੇ ਅਧੀਨ ਇਹਨਾਂ ਨੂੰ ਜਿਹੜਾ ਆ ਉਹਨਾਂ ਨੇ ਆਰਥਿਕ ਤੌਰ ਤੇ ਜਿਹੜਾ ਆ ਉਹ ਇਮੋਸ਼ਨਲ ਬਲੈਕਮੇਲ ਕੀਤਾ ਤੇ ਉਹਨਾਂ ਨੂੰ ਜਿਹੜਾ ਆ ਮਰਨ ਦੇ ਲਈ ਮਜਬੂਰ ਕਰਤਾ। ਤੇ ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਹੈਗੀ ਆ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਆ FIR ਜਿਹੜੀ ਲਾਂਚ ਕਰਵਾਉਂਦੇ ਹੈਗੇ ਆ ਤੇ ਹਲੇ ਤੱਕ ਜਿਹੜੀ ਆ ਕੋਈ ਵੀ ਅਰੈਸਟ ਨਹੀਂ ਪਈ ਹੈਗੀ। Police ਦੇ ਹੱਥ ਜਿਹੜੇ ਆ ਉਹ ਬਿਲਕੁਲ ਖਾਲੀ ਆ ਤੇ ਦੋਸ਼ੀਆਂ ਦੀ ਅਰੈਸਟ ਪਾਉਣ ਦੇ ਲਈ police ਤੇ ਦਬਾਅ ਬਣਾਉਣ ਲਈ ਜਿਹੜਾ ਅੱਜ ਇਹ ਇਕੱਠ ਰੱਖਿਆ ਗਿਆ ਸੀ। ਤੇ ਅੱਜ ਜਿਹੜੇ police ਅਧਿਕਾਰੀ ਹੈਗੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈਗਾ ਆ ਕਿ ਆਪਾਂ ਕੁਝ ਸਮੇਂ ਤੱਕ ਜਿਹੜੀ ਅਰੈਸਟ ਆ ਦੋਸ਼ੀਆਂ ਦੀ ਉਹ ਪਾ ਲਾਂਗੇ।
ਇਸ ਤੋਂ ਬਾਅਦ ਜੇਕਰ police ਦੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਸੀਂ ਕੀ ਅੱਗੇ?
ਦੇਖੋ, ਜੇ ਇਹ ਭਰੋਸਾ ਦੇਣ ਤੋਂ ਬਾਅਦ ਵੀ police ਕੋਈ ਠੋਸ ਕਾਰਵਾਈ ਨਹੀਂ ਕਰਦੀ ਤੇ ਉਸ ਤੋਂ ਬਾਅਦ ਅਸੀਂ ਕੋਈ ਸਖਤ ਜਿਹੜਾ ਪ੍ਰੋਗਰਾਮ ਆ ਉਹ ਦੇਵਾਂਗੇ, ਚਾਹੇ ਸਾਨੂੰ ਕੋਈ ਧਰਨਾ ਲਾਉਣਾ ਪਵੇ, ਚਾਹੇ ਮਿੰਨੀ ਸੈਕਟਰੀਏਟ ਦੇ ਬਾਹਰ ਕੋਈ ਘਿਰਾਓ ਕਰਨਾ ਪਵੇ, ਅਸੀਂ ਜਿੱਦਾਂ ਦਾ ਵੀ ਸਾਨੂੰ ਦਬਾਅ ਪਾਉਣ ਦੀ ਲੋੜ ਪਈ ਅਸੀਂ ਉਹ ਪ੍ਰੋਗਰਾਮ ਉਲੀਕਾਂਗੇ।
ਅੱਜ ਨਾ ਜੀ manjit singh ਜਿਹਦੀ ਕਿ ਪਿਛਲੇ ਦਿਨੀ ਡੈਥ ਹੋ ਗਈ ਸੀਗੀ, ਉਹ PGI ਦੇ ਵਿੱਚ ਐਡਮਿਟ ਸੀਗਾ। ਪੈਸਿਆਂ ਦੇ ਦੇਣ ਲੈਣ ਦਾ ਕੋਈ ਸੀਗਾ ਮਸਲਾ। ਉਹ ਜਦੋਂ ਉਹਦੀ ਡੈਥ ਹੋਈ ਆ, PGI ਦਾਖਲ ਸੀਗਾ ਤੇ ਉਹ ਆਪਣੇ ਬਿਆਨ ਦੇ ਕੇ ਗਿਆ 28 ਤਰੀਕ ਨੂੰ, 28 ਜੁਲਾਈ ਨੂੰ। ਉਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਵੀ ਆ ਚਾਰ ਬੰਦੇ ਸੀਗੇ ਜਿਨ੍ਹਾਂ ਤੋਂ ਮੈਂ ਪਰੇਸ਼ਾਨ ਸੀਗਾ, ਪੈਸਿਆਂ ਦਾ ਲੈਣ ਦੇਣ ਸੀਗਾ। ਉਹਨਾਂ ਨੇ ਉਹਦੀ ਕੋਈ ਵੀਡੀਓ ਵੀ ਬਣਾ ਕੇ ਰੱਖੀ ਹੋਈ ਸੀਗੀ ਜਿਹੜੀ ਉਹਨੇ ਆਪਣੇ ਭਰਾ ਨੂੰ ਸਾਰੀ ਗੱਲਬਾਤ ਦੱਸੀ ਹੋਈ ਆ ਆਪਣੇ ਮਰਨ ਤੋਂ ਪਹਿਲਾਂ। ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ police ਨੂੰ ਚਾਹੀਦਾ ਸੀਗਾ ਕਿ ਉਹਨਾਂ ਬੰਦਿਆਂ ਨੂੰ, ਦੋਸ਼ੀਆਂ ਨੂੰ ਅਰੈਸਟ ਕਰਦੀ, ਪਰ police ਨੇ ਉਹਨਾਂ ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ। 28 ਤਰੀਕ ਬੀਤ ਗਈ, 29 ਬੀਤ ਗਈ, 30 ਬੀਤ ਗਈ, 31 ਬੀਤ ਗਈ, 1 ਬੀਤ ਗਈ, ਅੱਜ ਦੂਜੀ ਤਰੀਕ ਆ ਗਈ ਆ ਜੀ। ਸੋ 6 ਦਿਨ ਹੋ ਚੁੱਕੇ ਆ ਜੀ। FIR ਕੱਟੀ ਨੂੰ ਵੀ ਪਰਸੋਂ ਦੀ FIR ਕੱਟ ਹੋਈ ਹੋ ਆ ਜੀ, ਔਰ ਬਾਡੀ ਜਿਹੜੀ ਹੈਗੀ ਆ ਉਹ ਰੁਲਣ ਰਹੀ ਆ ਇੱਕ ਤਰ੍ਹਾਂ ਮੋਸਟਰੀ ਦੇ ਵਿੱਚ ਪਈ ਹੋਈ ਆ ਸਿਵਲ ਹਸਪੀਟਲ। ਔਰ ਓਨਾ ਚਿਰ ਆਪਾਂ ਸੰਸਕਾਰ ਨਹੀਂ ਕਰਨਾ ਹੈਗਾ, ਪਰਿਵਾਰ ਨੇ ਆਖਿਆ, ਜਿੰਨਾ ਚਿਰ ਦੋਸ਼ੀਆਂ ਦੀ ਅਰੈਸਟ ਨਹੀਂ ਪੈਂਦੀ। ਔਰ ਇਹ ਸਾਰੇ ਕਾਸੇ ਦੇ ਦਰਮਿਆਨ ਜਿਹੜੀ police ਦੀ ਕਾਰਗੁਜ਼ਾਰੀ ਆ ਨਾ ਜੀ, ਉਹ ਮੈਂ ਤੁਹਾਨੂੰ ਦੱਸਣੀ ਚਾਹੂੰਗਾ। 28 ਤਰੀਕ ਨੂੰ police ਦੇ ਕੋਲ ਬਿਆਨ ਦਰਜ ਕਰਵਾਏ ਹੋਆ, ਤੁਰੰਤ ਉਹਨਾਂ ਨੂੰ ਅਰੈਸਟ ਕਰਨਾ ਬਣਦਾ ਸੀਗਾ, ਪਰ police ਨੇ ਉਹ ਸਾਰਾ ਕੁਝ ਨਹੀਂ ਕੀਤਾ। FIR ਦਰਜ ਹੋ ਚੁੱਕੀ ਆ, police ਨੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ FIR ਦਰਜ ਕਰਾਉਣ ਵਾਸਤੇ ਗਏ ਆ ਤੇ ਪੁਰਹੀਰਾਂ ਦੇ ਚੌਂਕੀ ਇੰਚਾਰਜ ਸਾਹਿਬ ਪਤਾ ਸਾਨੂੰ ਕੀ ਕਹਿ ਰਹੇ ਆ? ਉਹ ਕਹਿੰਦੇ ਕਿ ਜਿਹੜੇ ਆ ਸਟੇਟਮੈਂਟ ਵਾ ਜਿਹੜੀ ਉਹਦੀ, ਕਹਿੰਦੇ ਇਸ ਸਟੇਟਮੈਂਟ ਦੇ ਆਧਾਰ ਦੇ ਉੱਪਰ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਨਹੀਂ, FIR ਨਹੀਂ ਦਰਜ ਹੁੰਦੀ ਕਹਿੰਦੇ। ਜਦੋਂ ਕਿ ਉਹਦੇ ਉੱਤੇ ਬਕਾਇਦਾ ਲਿਖਿਆ ਹੋਇਆ, ਜਿੰਨੀ ਕੁ ਆਪਾਂ ਨੂੰ ਸਮਝ ਹੈਗੀ ਆ, ਉੱਤੇ ਲਿਖਿਆ ਹੋਇਆ ਡਾਕਟਰ ਸਾਹਿਬ ਦੇ ਵੱਲੋਂ ਕਿ ਉਹ ਫਿੱਟ ਹੈ, ਫਿੱਟ ਫਾਰ ਸਟੇਟਮੈਂਟ।
ਔਰ ਉਹ ਕਹਿਣ ਡਏ ਆ ਪੀਜੀਆਈ ਦੇ ਜਿਹੜਾ ਸੀਨੀਅਰ ਡਾਕਟਰ ਸਾਹਿਬ ਹੈਗੇ ਆ, ਔਰ ਉਹ ਕਹਿ ਰਹੇ ਆ ਕਿ ਸਾਡੇ police ਮੁਲਾਜ਼ਮ ਦੀ ਗਲਤੀ ਹੋ ਗਈ ਜਿਹੜਾ ਬਿਆਨ ਲੈਣ ਗਿਆ ਸੀਗਾ। ਉਹ ਆਪ ਕਹਿ ਰਹੇ ਆ ਇਹ ਗੱਲ ਵੀ ਜੇ ਤੁਹਾਡੀ ਗਲਤੀ ਹੋ ਗਈ ਤਾਂ ਉਹ ਗਲਤੀ ਤੁਸੀਂ ਭੁਗਤਣੀ ਆ, ਜਦੋਂ ਕਿ ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਐਡਵੋਕੇਟ ਸਾਹਿਬ ਦੇ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਕਿ ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ FIR ਦਰਜ ਹੁੰਦੀ ਹੈ, ਪਰ ਬਾਵਜੂਦ ਇਹਦੇ ਉਹ ਕਹਿਣ ਲੱਗੇ ਕਿ ਨਹੀਂ, ਤੁਸੀਂ ਉਹਦੇ ਭਰਾ ਵੱਲੋਂ ਬਿਆਨ ਦਰਜ ਕਰਵਾਓ। ਆ ਜਗਜੀਤ ਸਿੰਘ ਦਾ ਭਰਾ ਆ manjit singh ਦਾ, ਫਿਰ ਜਗਜੀਤ ਸਿੰਘ ਦੇ ਵੱਲੋਂ ਬਿਆਨ ਦਰਜ ਕਰਵਾਏ ਆਪਾਂ। ਜਗਜੀਤ ਸਿੰਘ ਵੱਲੋਂ ਬਿਆਨ ਦਰਜ ਕਰਵਾਉਣ ਦੇ ਬਾਵਜੂਦ ਵੀ ਹਾਲੇ ਤੱਕ ਕੋਈ ਅਰੈਸਟ ਨਹੀਂ ਹੈ। ਔਰ ਰਾਤ ਤੱਕ ਜਿਹੜੀ ਗੱਲਬਾਤ ਵਾ, ਸਾਨੂੰ ਇਹ ਪੂਰਾ ਜੱਜਮੈਂਟ ਹੋਣ ਡਈ ਆ ਵੀ ਪੋਲੀਟੀਕਲ ਪੂਰਾ ਪ੍ਰੈਸ਼ਰ ਹੈਗਾ, ਪੋਲੀਟੀਕਲ ਪ੍ਰੈਸ਼ਰ ਦੇ ਤਹਿਤ police ਕਾਰਵਾਈ ਨਹੀਂ ਕਰਨ ਡਈ ਹੈ, ਨਹੀਂ ਤਾਂ 28 ਤਰੀਕ ਨੂੰ ਹੀ ਕਾਰਵਾਈ ਹੋ ਜਾਣੀ ਚਾਹੀਦੀ ਸੀਗੀ। ਇੰਨੀ ਕੁ ਤਾਂ ਆਪਾਂ ਵੀ ਸਾਰੇ ਜਣੇ ਸਮਝ ਰੱਖਦੇ ਹੀ ਆ। ਔਰ ਜਿਹੜਾ ਚੌਂਕੀ ਇੰਚਾਰਜ ਸਾਹਿਬ ਦਾ ਰਵੱਈਆ ਸੀਗਾ ਆ, ਮੈਂ ਤੁਹਾਨੂੰ ਇੱਕ ਦੱਸ ਹਟਿਆ, ਉਹ ਕਹਿੰਦੇ ਪਰਚਾ ਹੀ ਨਹੀਂ ਬਣਦਾ, ਕਹਿੰਦੇ ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ। ਦੱਸੋ ਜੀ ਮੈਨੂੰ ਕਿਹੜਾ ਕਾਨੂੰਨ ਹੈਗਾ ਇਹੋ ਜਿਹਾ? ਭਗਵੰਤ ਮਾਨ ਦੀ ਸਰਕਾਰ ਦੇ ਹੇਠਾਂ police ਪ੍ਰਸ਼ਾਸਨ ਦਾ ਆਹ ਰਵੱਈਆ ਆ। ਔਰ ਉਸ ਤੋਂ ਅਗਲੀ ਗੱਲ, ਹੁਣ ਕੱਲ੍ਹ ਕਹਿਣ ਡਏ ਸੀਗੇ, ਕਹਿੰਦੇ ਭਈ ਸਾਨੂੰ ਦੱਸੋ ਉਹਨਾਂ ਦੇ ਐਡਰੈਸ ਕਿੱਥੇ ਆ, ਅਸੀਂ ਉਹਨਾਂ ਦੇ ਘਰੇ ਰੇਡ ਕਰਨ ਜਾਣਾ। ਯਾਰ FIR ਦਰਜ ਕਰਵਾਈ ਹੋਈ ਆ, ਐਡਰੈਸ ਉੱਤੇ ਲਿਖੇ ਹੋਏ ਆ, ਮੋਬਾਈਲ ਨੰਬਰ ਲਿਖੇ ਹੋਏ ਆ ਉਹਦੇ ਉੱਤੇ, ਔਰ ਤੁਸੀਂ ਉਹਨਾਂ ਨੂੰ ਅਰੈਸਟ ਨਹੀਂ ਕਰ, ਤੁਸੀਂ ਸਾਨੂੰ ਪੁੱਛਣ ਡਏ ਹੋ, ਤੁਸੀਂ ਪਰਿਵਾਰ ਨੂੰ ਪੁੱਛਣ ਡਏ ਆ ਵੀ ਸਾਨੂੰ ਦੱਸੋ ਜੀ। ਔਰ ਸਵੇਰੇ ਫੇਰ ਫੋਨ ਆਉਂਦਾ ਹੈਗਾ, ਕਹਿੰਦੇ ਵੀ ਅਸੀਂ ਰੇਡ ਕੀਤੀ ਸੀਗੀ, ਸਾਨੂੰ ਫਲਾਨਾ ਬੰਦਾ ਨਹੀਂ ਮਿਲਿਆ, ਫਲਾਨੇ ਬੰਦੇ ਨੇ ਆਪਣੇ ਘਰ ਦਾ ਗੇਟ ਨਹੀਂ ਖੋਲ੍ਹਿਆ। ਤੁਸੀਂ ਦੱਸੋ ਕਿੱਡੀ ਹਾਸੋਹੀਣੀ ਗੱਲ ਹੈ। police ਕਿਸੇ ਦੇ ਘਰੇ ਰੇਡ ਕਰਨ ਜਾਂਦੀ ਹੈ, ਬਾਡੀ ਉੱਥੇ ਪਈ ਹੋਈ ਆ ਸਿਵਲ ਹਸਪੀਟਲ, ਸੰਸਕਾਰ ਦੇਖਣੋਂ ਸਾਰਾ ਪਰਿਵਾਰ ਰੋ ਰੋ ਬੁਰਾ ਹਾਲ ਆ ਉਦਣ ਦਾ ਹੀ, ਔਰ police ਕਹਿਣ ਡਈ ਆ ਕਿ ਉਹ ਦਰਵਾਜ਼ਾ ਨਹੀਂ ਖੋਲ੍ਹਣ ਡਏ। ਹੱਦ ਹੋ ਗਈ। ਮਤਲਬ ਆਪਾਂ ਉਹਦੇ ਘਰੇ ਐਜ਼ ਅ ਮਹਿਮਾਨ ਗਏ ਆ ਵੀ ਸਾਨੂੰ ਉਹਨਾਂ ਨੇ ਸੱਦਾ ਦਿੱਤਾ ਸੀਗਾ, ਪਰ ਜਦੋਂ ਆਪਾਂ ਗਏ ਆ ਤੇ ਉਹਨਾਂ ਨੇ ਸਾਡਾ ਦਰਵਾਜ਼ਾ ਨਹੀਂ ਖੋਲ੍ਹਿਆ। police ਕਿਸ ਤਰੀਕੇ ਨਾਲ ਕਾਰਵਾਈ ਕਰਦੀ ਹੈ ਜਦੋਂ ਕੋਈ ਦੋਸ਼ੀ ਹੁੰਦਾ, ਸਾਨੂੰ ਪਤਾ ਹੀ ਹੈ ਸਾਰਿਆਂ ਨੂੰ ਸਾਰਾ ਕੁਝ, ਪਰ police ਦੀ ਕਾਰਗੁਜ਼ਾਰੀ ਬਿਲਕੁਲ ਢਿੱਲੀ ਰਹੀ ਹੈ। ਅੱਜ ਇੱਥੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਸੀਗੇ, ਮਾਡਲ ਟਾਊਨ ਦੇ SHO ਸਾਹਿਬ ਗੁਰਸਾਹਿਬ ਸਿੰਘ ਉਹ ਆਏ ਸੀਗੇ, ਔਰ ਦੇਵਦੱਤ ਜੀ DSP ਸਾਹਿਬ ਉਹ ਆਏ ਸੀਗੇ। ਹੁਣ ਉਹ ਭਰੋਸਾ ਦੇ ਕੇ ਗਏ ਆ, ਕਹਿੰਦੇ ਕਿ ਅਸੀਂ ਸੀਨੀਅਰ ਹੈਗੇ ਆ, ਸਾਡੇ ਧਿਆਨ ਗੋਚਰੇ ਨਹੀਂ ਸੀਗਾ ਮਾਮਲਾ, ਹੁਣ ਸਾਡੇ ਧਿਆਨ ਗੋਚਰੇ ਆਇਆ, ਹੁਣ ਕਹਿੰਦੇ ਸਾਨੂੰ 24 ਘੰਟੇ ਦਾ ਸਮਾਂ ਦੇ ਦਿਓ। ਸੋ ਆ ਜਾ ਕੇ ਸਾਰੀ ਸੰਗਤ ਨੇ ਫੈਸਲਾ ਕੀਤਾ ਪਰਿਵਾਰ ਦੇ ਨਾਲ ਰਲ ਮਿਲ ਕੇ, ਅੱਜ ਰਾਤ 8 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਜੀ। 8 ਵਜੇ ਤੱਕ ਜੇ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੇ ਆ ਤਾਂ ਵਾਹ ਭਲੀ, ਨਹੀਂ ਤਾਂ 8 ਵਜੇ ਫਿਰ ਇੱਦਾਂ ਸਾਰਿਆਂ ਨੇ, ਸਾਰੀਆਂ ਧਿਰਾਂ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਨਵਾਂ ਕੋਈ ਪ੍ਰੋਗਰਾਮ ਦਿੱਤਾ ਜਾਊਗਾ। ਔਰ ਹਰ ਹੀਲੇ ਓਨਾ ਚਿਰ ਸੰਸਕਾਰ ਨਹੀਂ ਕੀਤਾ ਜਾਊਗਾ, ਓਨਾ ਚਿਰ ਪੋਸਟਮਾਰਟਮ ਨਹੀਂ ਹੋਊਗਾ ਜਿੰਨਾ ਚਿਰ ਦੋਸ਼ੀਆਂ ਦੀ ਅਰੈਸਟ ਨਹੀਂ ਪੈਂਦੀ। ਔਰ ਉਹਦੇ ਲਈ ਜੋ ਵੀ ਸਾਨੂੰ ਕਰਨਾ ਪਊਗਾ, ਜੋ ਜਿੱਥੇ ਵੀ ਕੋਈ ਘਿਰਾਅ ਕਰਨਾ ਪਊਗਾ, ਕੋਈ ਸੜਕ ਰੋਕਣੀ ਪਊਗੀ, ਕੋਈ ਮੁਜ਼ਾਹਰਾ ਕਰਨਾ ਪਊਗਾ, ਉਹ ਸਾਰਾ ਕੁਝ ਕਰਾਂਗੇ ਜੀ।
ਚਾਰ ਬੰਦੇ ਕਾਤਲ ਆ ਭਾਜੀ ਦੇ।
ਜੀ।
ਉਹ ਕੋਈ ਪੈਸਿਆਂ ਦਾ ਉਹਨਾਂ ਦਾ ਲੈਣ ਦੇਣ ਸੀਗਾ। ਉਹ ਤੰਗ ਪਰੇਸ਼ਾਨ ਇੰਨਾ ਕੁ ਕਰਦੇ ਸੀ ਸਾਨੂੰ। ਮਨਜੀਤ ਭਾਜੀ ਨੇ ਜਿੱਦਣ ਡੈਥ ਹੋਈ ਉਸ ਤੋਂ 2 ਦਿਨ ਪਹਿਲਾਂ ਸਾਨੂੰ ਦੱਸੀ ਸਾਰੀ ਉਹਨਾਂ ਨੇ ਵਾਰਤਾਲਾਪ।
ਜੀ।
ਕਹਿੰਦੇ ਮੈਨੂੰ ਇੰਨਾ ਕੁ ਪਰੇਸ਼ਾਨ ਕਰਦੇ ਸੀ, ਪੈਸਿਆਂ ਦਾ ਲੈਣ ਦੇਣ ਕਰਕੇ ਸਾਨੂੰ ਇੰਨਾ ਪਰੇਸ਼ਾਨ ਕਰਦੇ ਸੀਗੇ ਕਿ ਮੈਨੂੰ ਪਹਿਲੇ ਆਹ ਕਦਮ ਚੱਕਣਾ ਪਿਆ।
ਜੀ।
ਪਹਿਲੇ ਉਹ ਜਿੱਦਣ ਉਹਨਾਂ ਨੇ ਪੁਆਇਜ਼ਨ ਪੀਤੀ ਆ, ਉਹ ਤੋਂ ਇੱਕ ਦਿਨ ਪਹਿਲੇ ਉਹ ਨਹਿਰ 'ਚ ਛਾਲ ਮਾਰਨ ਵੀ ਗਏ ਰੋਪੜ, ਪਰ ਉੱਥੋਂ ਵਾਪਸ ਆ ਗਏ। ਕਿਸੇ ਉਹਨਾਂ ਨੇ ਬੱਚੇ ਦਾ, ਆਪਣੇ ਬੱਚੇ ਦੀ ਫੋਟੋ ਦੇਖੀ ਤਾਂ ਵਾਪਸ ਆ ਗਏ, ਜਿੱਦਾਂ ਉਹਨਾਂ ਨੇ ਦੱਸਿਆ ਸਾਨੂੰ। ਉਸ ਤੋਂ ਬਾਅਦ ਸਾਰਾ ਬਿਆਨ ਵਗੈਰਾ ਵੀ ਆਪ ਦਿੱਤੇ ਉਹਨਾਂ ਨੇ, ਸਾਈਨ ਵੀ ਹੈ, ਸਾਰਾ ਕੁਝ ਹੈਗਾ।
ਜੀ।
Police ਪ੍ਰਸ਼ਾਸਨ ਦੇ ਉਹਨਾਂ ਦਾ ਬੰਦਾ ਭੇਜਿਆ ਨਾਲ ਸੀਗਾ, ਉਹਨਾਂ ਦੇ ਵੀ ਸਾਈਨ ਉੱਥੇ ਆ।
ਹੂੰ। ਹੂੰ।
ਉੱਥੇ ਪੀਜੀਆਈ ਦੇ ਡਾਕਟਰ ਸਾਹਿਬ ਵੀ ਉੱਥੇ ਨਾਲ ਸੀਗੇ, ਉਹਨਾਂ ਦੇ ਵੀ ਸਾਈਨ ਸੀਗੇ, ਸਾਰਾ ਕੁਝ ਉੱਥੇ ਹੋਇਆ ਹਨਾ।
ਹੂੰ।
ਤੇ ਉਹ ਵੀ ਮਤਲਬ ਇੱਕ ਤਰ੍ਹਾਂ ਦਾ ਉੱਥੇ ਜਿਹੜੇ ਚੌਂਕੀ ਇੰਚਾਰਜ ਆ ਪੁਰਹੀਰਾ, ਉਹ ਵੀ ਆਪਣੇ ਵੱਲੋਂ ਉਸ ਚੀਜ਼ ਨੂੰ ਕਹਿ ਰਿਹਾ ਕਿ ਇਸ ਬਿਆਨਾਂ ਦੇ ਆਧਾਰ ਤੇ ਪਰਚਾ ਨਹੀਂ ਹੋ ਰਿਹਾ। ਫਿਰ ਉਸ ਤੋਂ ਬਾਅਦ ਮੇਰੇ ਬਿਆਨ ਲਏ।
ਜੀ।
ਇਹ ਕਿੱਡੀ ਵੱਡੀ ਗੱਲ ਵਾ, ਮਤਲਬ ਕਿ ਉਹਨਾਂ ਦੇ ਬਿਆਨ ਸਾਰੇ ਝੂਠੇ ਕਰੀ ਜਾਂਦੇ ਵੇ ਉਹ ਸਾਫ਼ ਹੀ।
ਹੂੰ। ਹੂੰ।
ਇਹ ਤੋਂ ਆਪਾਂ ਕਿੱਦਾਂ ਕਹਿ ਸਕਦੇ, ਆਪਾਂ ਕੀ ਕਹਿ ਸਕਦੇ ਕਿ ਇਹਨਾਂ ਤੇ ਕਿੱਡਾ ਵੱਡਾ ਪ੍ਰੈਸ਼ਰ ਹੋਊਗਾ ਕਿਸੇ ਪੋਲੀਟੀਕਲ ਪਾਰਟੀ ਦਾ ਜਾਂ ਕੁਝ ਵੀ ਆ ਨਾ।
ਹੂੰ। ਜੀ।
ਤੇ ਇਹ ਚੀਜ਼ ਦਾ ਅਸੀਂ ਹੁਣ ਬਸ ਇੰਨੇ ਕਹਿਣਾ ਚਾਹੁੰਦੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੋ। ਸ਼ਾਮੀ 8 ਵਜੇ ਤੱਕ ਦਾ ਡੀਐਸਪੀ ਸਾਹਿਬ ਨੇ ਟਾਈਮ ਦਿੱਤਾ ਆ।
ਹੂੰ।
ਜੇ ਨਹੀਂ ਹੋਊਗਾ, ਅਸੀਂ 8 ਵਜੇ ਸ਼ਾਮੀ ਅਗਲਾ ਪ੍ਰੋਗਰਾਮ ਲਿਖਾਂਗੇ, ਵੱਡੇ ਲੈਵਲ ਤੇ ਆਪਾਂ ਪ੍ਰੋਗਰਾਮ ਕਰਾਂਗੇ ਜੇ ਨਹੀਂ ਉਹਨਾਂ ਨੂੰ ਮਤਲਬ ਸਜ਼ਾ ਮਿਲੀ ਤਾਂ।
ਹੂੰ। ਜੀ।
ਬਾਕੀ ਜੋ ਵੀ ਹੋਇਆ, ਅਸੀਂ ਨਾ ਸੰਸਕਾਰ ਕਰਨਾ ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ।
ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ।
ਤੁਸੀਂ manjit singh ਦੇ ਕੀ ਲੱਗਦੇ ਹੋ?
ਮੈਂ ਉਹਨਾਂ ਦੀ ਵਾਈਫ ਆ।
ਠੀਕ ਹੈ, ਕੀ ਮਾਮਲਾ ਕੀ ਹੋਇਆ ਜੀ ਅੱਜ ਤੁਹਾਨੂੰ ਜਿਹੜਾ ਹੈਗਾ ਵਾ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋ ਕੇ ਜਿਹੜਾ ਆਪਣੀ ਗੱਲ ਜਿਹੜੀ ਰੱਖਣੀ ਪਈ ਹੈ?
ਚਾਰ ਜਣਿਆਂ ਨੇ ਮੇਰੇ ਘਰ ਵਾਲੇ ਨੂੰ ਮਾਰਿਆ ਹੈ। ਚਾਰ ਲੋਕਾਂ ਨੇ ਮੇਰੇ ਘਰ ਵਾਲੇ ਨੂੰ ਦਵਾਈ ਦੇ ਲੈਣ ਤੇ ਮਜਬੂਰ ਕਰਤਾ।
ਸਰ, ਇਹ ਮਾਮਲਾ ਕੀ ਸੀ? ਸਭ ਤੋਂ ਪਹਿਲਾਂ ਮਾਮਲਾ ਸਮਝਾ ਦਿਓ।
ਮਾਮਲਾ ਇਹ ਸੀਗਾ ਕਿ ਕੋਈ ਦੁਕਾਨਦਾਰ ਸੀਗੇ ਤਿੰਨ ਚਾਰ, ਉਹਨਾਂ ਨੇ ਇਹਨੂੰ ਪੈਸੇ ਦਿੱਤੇ ਸੀਗੇ। ਪੈਸੇ ਦੀ ਇਵਜ਼ ਦੇ ਵਿੱਚ ਇਹਨੂੰ ਪੈਸੇ ਵਾਪਸ ਮੰਗਦੇ ਸੀ, ਲੇਕਿਨ ਕਾਰਨ ਇਹ ਹੋਇਆ ਕਿ ਕੋਈ ਅਮਾਉਂਟ ਦੀ ਜਿਹੜੀ ਹੈ ਉਹ ਇੰਟਰਸਟ ਜ਼ਿਆਦਾ ਪਾਇਆ ਜਾਂ ਕੁਛ ਇੱਦਾਂ ਲਾਈਕ that. ਉਹ ਬੰਦਾ ਜਿਹੜਾ ਹੈਗਾ ਵਿਚਾਰਾ ਇਹਨਾਂ ਦੇ ਦੁੱਖੋਂ ਉਹ ਆਪਣੇ ਆਪ ਨੂੰ ਉਹਨੇ ਖਤਮ ਕਰ ਲਿਆ। ਬੜੀ ਮਾੜੀ ਗੱਲ ਹੋਈ। ਉਸ ਤੋਂ ਬਾਅਦ ਅਸੀਂ FIR ਜਿਹੜੀ ਦਰਜ ਰਜਿਸਟਰ ਕਰ ਦਿੱਤੀ ਹੈ। ਉਹਦੇ ਮੁਤਾਬਕ ਜਿਹੜੇ ਦੋਸ਼ੀ ਬਣਦੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈ ਲਿਆ ਕੇ ਕੀਤੀ ਜਾਏਗੀ।
ਆਰੋਪੀਆਂ ਦੇ
ਸਰ, ਕਿੰਨੇ ਕੁ ਪੈਸੇ ਸੀ ਉਹ ਜਿੰਨੇ ਜਿਹਦੇ ਕਰਕੇ?
ਅਮਾਉਂਟ ਤੇ 7 ਲੱਖ ਦੱਸਦੇ ਆ, ਬਾਕੀ ਇਨਵੈਸਟੀਗੇਸ਼ਨ 'ਚ ਪਤਾ ਲੱਗ ਜੂਗਾ ਕਿ ਚਾਰ ਆਰੋਪੀ ਨੇ, ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਰਹੇ ਹਾਂ।
ਆਰੋਪੀ ਕਿੰਨੇ ਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਕਿ ਧਾਰਾ ਕਿਹੜੀ ਧਾਰਾਵਾਂ ਦੇ ਤਹਿਤ?
306 'ਚ।
ਠੀਕ ਹੈ ਸਰ, ਪਰਿਵਾਰ ਨਾਲ ਬੈਠਕ 'ਚ ਕੀ ਕੁਝ ਨਿਸ਼ਕਰਸ਼ ਨਿਕਲਿਆ ਪਰਿਵਾਰ ਵੱਲੋਂ?
ਉਹਨਾਂ ਨਾਲ ਇਹ ਡਿਸਕਸ ਨਿਕਲਿਆ ਕਿ ਅਸੀਂ ਜਲਦੀ ਕੋਸ਼ਿਸ਼ ਸਾਡੀ ਹੈਗੀ ਆ, ਵੈਸੇ ਵੀ ਸਾਡਾ ਕੰਮ ਹੈ, ਫਰਜ਼ ਹੈ, ਡਿਊਟੀ ਹੈ, ਅਸੀਂ ਅਰੈਸਟ ਤੇ ਕਰਨਾ ਹੀ ਹੈ ਅਕਿਊਜ਼ਡ, ਠੀਕ ਹੈ ਜੀ, ਪਰ ਜਲਦੀ ਤੋਂ ਜਲਦੀ ਤੁਹਾਨੂੰ ਕਰਕੇ ਇਮੀਡੀਏਟ ਦੱਸ ਦਿਆਂ।
ਜਿਹੜਾ ਪ੍ਰੋਟੈਸਟ ਦਾ ਕਹਿ ਰਹੇ ਸੀ, ਉਹ ਟਾਲ ਰਹੇ ਆ ਹੁਣ ਪਰਿਵਾਰ ਵਾਲੇ ਇਸ ਟਾਈਮ?
ਨਹੀਂ, ਪ੍ਰੋਟੈਸਟ ਕਿਸੇ ਕਿਸਮ ਦਾ ਕੋਈ ਨਹੀਂ ਹੋਊਗਾ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ, ਅਸੀਂ ਇਹਨਾਂ ਦੇ ਨਾਲ ਜਿਹੜੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਆ ਹਰ ਸੰਭਵ ਯਤਨ ਕਰਕੇ ਕਰਾਂਗੇ।
Thank you sir.